ਸਤਿ ਸ੍ਰੀ ਅਕਾਲ ਜੀ, ਹੋਰ ਸੁਣਾਓ ਜੀ, ਕੀ ਹਾਲ ਚਾਲ ਹੈ? ਸਵਾਗਤ ਹੈ ਆਪਣੇ channel Guru Nanak cloth house Maisar Khana ਦੇ ਵਿੱਚ ਤੁਹਾਡਾ। ਤੇ ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਬੈੱਡ ਸ਼ੀਟ। ਜਿਹੜੀਆਂ ਆਪਾਂ ਬੈੱਡ ਸ਼ੀਟਾਂ ਲੈ ਕੇ ਆਏ ਹਾਂ, ਆਪਣੇ ਕੋਲੇ 2, 3, 4, 5, 6 ਵੈਰਾਈਟੀਆਂ ਦੇ ਵਿੱਚ ਆਪਣੇ ਕੋਲੇ ਬੈੱਡ ਸ਼ੀਟਾਂ ਆਈਆਂ ਨੇ ਤੇ ਬਹੁਤ ਹੀ ਸੋਹਣੀ ਸੋਹਣੀ ਕਲੈਕਸ਼ਨ ਹੈ। ਆਪਣੇ ਕੋਲੇ ਬੈੱਡ ਸ਼ੀਟ ਜਿਹੜੀ ਹੈਗੀ ਹੈ 200 ਰੁਪਏ ਤੋਂ ਸਟਾਰਟ ਹੈ ਤੇ ਵੀਡੀਓ ਦੇ ਨਾਲ ਤੁਸੀਂ ਬਣੇ ਰਹਿਣਾ। ਆਪਾਂ ਕਈ ਦਿਨਾਂ ਤੋਂ ਵੀਡੀਓ ਲੈ ਕੇ ਆਏ ਹਾਂ, ਲੇਟ ਹੋ ਗਏ, ਇਸ ਕਰਕੇ ਆਪਾਂ ਮਾਫੀ ਚਾਹੁੰਦੇ ਹਾਂ ਸੋਥੋਂ ਸਾਰਿਆਂ ਤੋਂ। ਤੇ ਆਪਣੇ ਘਰੇ ਕੰਮ ਚੱਲੀ ਜਾਂਦਾ ਸੀ, ਮਿਸਤਰੀ ਲੱਗਿਆ ਹੋਇਆ ਹੈ, ਪੀਓਪੀ ਕਰੀ ਜਾਂਦੇ ਛੱਤਾਂ ਤੇ, ਕੰਮ ਬਹੁਤ ਸਾਰਾ ਹੋ ਜਾਂਦਾ ਹੈ ਤੇ ਅਸੀਂ ਲੇਟ ਹੋ ਜਾਂਦੇ, ਵੀਡੀਓ ਪਾਉਣ ਦੇਰ ਲੱਗ ਜਾਂਦੀ ਹੈ ਸਾਨੂੰ, ਤੇ ਤੁਸੀਂ ਇਸ ਕਰਕੇ ਮੈਂ ਮਾਫੀ ਚਾਹੁੰਦੀ ਹਾਂ ਤੁਹਾਡੇ ਕੋਲੋਂ। ਤੇ ਅੱਜ ਆਪਣੇ ਕੋਲੇ ਬੈੱਡ ਸ਼ੀਟ ਆਈ ਹੈ, ਜਿਹੜੀ ਆਪਣੇ ਕੋਲੇ ਬੈੱਡ ਸ਼ੀਟ ਆਈ ਹੈ ਨਾ, ਅੱਜ ਕਾਫੀ ਕੁਆਂਟੀਟੀ ਦੇ ਵਿੱਚ ਆਪਾਂ ਬੈੱਡ ਸ਼ੀਟ ਤੁਹਾਡੇ ਵਾਸਤੇ ਲੈ ਕੇ ਆਏ ਹਾਂ। 200 ਰੁਪਏ ਤੋਂ ਸ਼ੁਰੂ ਕਰਕੇ ਬੈੱਡ ਸ਼ੀਟ ਆਪਾਂ ਤੁਹਾਨੂੰ 450, 500 ਤੱਕ ਤੇ 700-800 ਤੱਕ ਤੁਸੀਂ ਕਿਸੇ ਵੀ ਤਰ੍ਹਾਂ ਦੀ ਸਾਡੇ ਕੋਲ ਲੈ ਸਕਦੇ ਹੋ। ਬਾਕੀ ਆਪਣੇ ਕੋਲ ਦੁਪੱਟਿਆਂ ਦੀ ਵੈਰਾਈਟੀ ਆਈ ਹੈ, ਮੈਂ ਤੁਹਾਨੂੰ ਸਾਰੇ ਦਿਖਾਉਂਗੀ। ਤੇ ਅੱਜ ਆਜੋ ਆਪਾਂ ਵੀਡੀਓ ਕਰਦੇ ਹਾਂ ਸ਼ੁਰੂ, ਤੇ ਮੈਂ ਤੁਹਾਨੂੰ 200 ਰੁਪਏ ਵਾਲੀ ਬੈੱਡ ਸ਼ੀਟ ਤੋਂ ਬੈੱਡ ਸ਼ੀਟ ਖੋਲ ਕੇ ਦਿਖਾਉਣੀ ਆ। ਤੇ ਸਾਰਿਆਂ ਦੇ ਰੰਗ ਡਿਜ਼ਾਈਨ ਵਧੀਆ ਹੋਣਗੇ ਤੇ ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਲਾਈਕ ਕਰਨਾ, ਕਮੈਂਟ ਕਰਨਾ ਤੇ ਨਾਲ ਦੀ ਨਾਲ ਚੈਨਲ ਨੂੰ ਸਬਸਕ੍ਰਾਈਬ ਕਰਨਾ। ਤੇ ਸਾਰੀਆਂ ਚਾਦਰਾਂ ਅੱਜ ਤੁਹਾਨੂੰ ਕਾਟਨ ਦੀਆਂ ਦੇਵਾਂਗੇ, ਬਹੁਤ ਹੀ ਵਧੀਆ ਯੂਨੀਕ ਜਿਹੇ ਡਿਜ਼ਾਈਨ ਨੇ ਇਹਨਾਂ ਦੇ, ਤੇ ਮੈਂ ਤੁਹਾਨੂੰ ਖੋਲ ਕੇ ਦਿਖਾਉਂਗੀ। ਨਾਲ ਆਪਾਂ ਦੋ ਤੁਹਾਨੂੰ ਪਿੱਲੋ ਕਵਰ ਦੇਵਾਂਗੇ, ਸਾਈਜ਼ ਸਾਰੀਆਂ ਚਾਦਰਾਂ ਦਾ ਡਬਲ ਹੋਊਗਾ। ਤੇ ਜਿਹੜੀ ਕਿੰਗ ਸਾਈਜ਼ ਵਾਲੀ ਚਾਦਰ ਹੋਊਗੀ, ਮੈਂ ਤੁਹਾਨੂੰ ਉਹ ਕਾਟਨ ਬੇਸ ਹੋਊਗਾ, ਉਹ ਵੀ ਤੁਹਾਨੂੰ ਦੱਸੂਗੀ। ਤੇ ਇਹ ਖੁੱਲੇ ਸਾਈਜ਼ ਦੀ ਚਾਦਰ ਹੈ ਤੇ ਨਾਲ ਆਪਾਂ ਦੋ ਪਿੱਲੋ ਦੇਵਾਂਗੇ, ਪਿੱਲੋ ਦੇ ਕਵਰ ਦੇਵਾਂਗੇ ਨਾਲ, ਤੇ ਨਾਲ ਉਹਨਾਂ ਦੇ ਜਿੱਪ ਵਗੈਰਾ ਲੱਗੀ ਹੋਊਗੀ। ਆਹ ਲਓ ਜੀ, ਜਿਹੜਾ ਇਹ ਵਾਲਾ ਸਟੱਫ ਹੈ, ਇਹਦੇ 'ਚ ਮੈਂ ਤੁਹਾਨੂੰ ਪਹਿਲਾਂ ਵੈਰਾਈਟੀ ਦਿਖਾਉਂਗੀ। ਵਧੀਆ ਖੁੱਲੇ ਸਾਈਜ਼ ਦਾ ਇਹਦਾ ਪਿੱਲੋ ਕਵਰ ਹੈ ਤੇ ਦੋ ਨਾਲ ਆਪਾਂ ਪਿੱਲੋ ਕਵਰ ਤੁਹਾਨੂੰ ਦੇਵਾਂਗੇ ਤੇ ਇੱਕ ਤੁਹਾਨੂੰ ਬੈੱਡ ਸ਼ੀਟ ਦੇਵਾਂਗੇ। ਤੇ ਇਹਦੇ ਵਿੱਚ ਤੁਹਾਨੂੰ ਕਲਰ ਵੀ ਮੈਂ ਕਾਫੀ ਦਿਖਾਉਂਗੀ। 200 ਰੁਪਏ ਦੀ ਬੈੱਡ ਸ਼ੀਟ ਹੈ ਇਹ ਤੇ ਕਾਟਨ ਦਾ ਕੱਪੜਾ ਇੰਨਾ ਸੌਫਟ ਹੈ, ਤੁਸੀਂ ਕੱਪੜੇ ਨੂੰ ਦੇਖੋਗੇ ਨਾ, ਇਹ ਬਹੁਤ ਹੀ ਸੋਹਣਾ ਕੱਪੜਾ ਹੈ। ਕੱਪੜਾ ਬਹੁਤ ਵਧੀਆ, ਤੁਸੀਂ ਹੰਢਾਓਗੇ ਤਾਂ ਪਤਾ ਲੱਗੂਗਾ। ਪੱਕੇ ਇਹਨਾਂ ਦੇ ਸਾਰਿਆਂ ਦੇ ਰੰਗ ਹੋਣਗੇ ਤੇ ਇਹਦੇ ਵਿੱਚ ਮੈਂ ਤੁਹਾਨੂੰ ਕਲਰ ਦੇ ਦਿੰਨੀ ਆ, ਦੋ ਕੁ ਡਿਜ਼ਾਈਨ ਮੈਂ ਤੁਹਾਨੂੰ ਖੋਲ ਕੇ ਦਿਖਾਉਣੀ ਆ। ਡਿਜ਼ਾਈਨ ਸਾਰੇ ਵਧੀਆ ਨੇਗੇ, ਆਪਣੇ ਕੋਲੇ 10-12 ਡਿਜ਼ਾਈਨ ਇਸੇ ਇਹਦੇ ਵਿੱਚ ਆਏ ਆ। ਬਾਕੀ ਸਾਰੀਆਂ ਚਾਦਰਾਂ ਦੇ ਵਿੱਚ ਆਪਣੇ ਕੋਲੇ ਕਾਫੀ ਡਿਜ਼ਾਈਨ ਆਏ ਨੇ। ਆਹ ਲਓ ਜੀ, ਇੱਕ ਡਿਜ਼ਾਈਨ ਆਪਣੇ ਕੋਲੇ ਆਹ ਆਇਆ। ਸਾਈਜ਼ ਤੁਸੀਂ ਚਾਦਰ ਨੂੰ ਦੇਖ ਹੀ ਸਕਦੇ ਹੋ ਵੀ ਕਿੰਨੇ ਖੁੱਲੇ ਸਾਈਜ਼ ਦੀ ਚਾਦਰ ਹੈ, ਸਿਰਫ ਤੁਹਾਨੂੰ 200 ਰੁਪਏ ਦੇ ਵਿੱਚ ਮਿਲਣੀ ਹੈ ਇਹ Guru Nanak cloth house Maisar Khana ਦੇ ਵਿੱਚੋਂ। ਤੇ ਇਹਦੇ ਨਾਲ ਵੀ ਆਪਾਂ ਤੁਹਾਨੂੰ ਦੋ ਪਿੱਲੋ ਕਵਰ ਦੇਵਾਂਗੇ, ਸਾਰਿਆਂ ਦੇ ਨਾਲ ਦੋ ਪਿੱਲੋ ਕਵਰ ਤੁਹਾਨੂੰ ਮਿਲਣਗੇ। ਤੇ ਇਸ ਤੋਂ ਬਾਅਦ ਇਹਦਾ ਅਗਲਾ ਡਿਜ਼ਾਈਨ ਆ ਗਿਆ। ਆਹ ਲਓ ਜੀ, ਮੈਂ ਫਿਰ ਵੀਡੀਓ ਬਹੁਤ ਹੀ ਜ਼ਿਆਦਾ ਲੰਬੀ ਬਣ ਜੂਗੀ, ਮੈਂ ਥੋੜੇ ਜਿਹੇ ਸਾਈਜ਼ ਤੁਹਾਨੂੰ ਖੋਲ ਕੇ ਦਿਖਾਉਂਗੀ। ਆਹ ਲਓ ਜੀ, ਤੇ ਚਾਦਰਾਂ ਤੁਸੀਂ ਸਾਡੇ ਕੋਲੋਂ 2, 4, 5, 10 ਜਿੰਨੀਆਂ ਮਰਜ਼ੀ ਲੈ ਸਕਦੇ ਹੋ। ਤੇ ਇਹ ਅਸੀਂ ਰਿਟੇਲ ਦੇ ਵਿੱਚ ਕਰ ਦਿਆਂਗੇ 200 ਰੁਪਏ ਦੀ ਸੇਲ। ਤੇ ਜੇ ਤੁਸੀਂ ਸਾਡੇ ਕੋਲੋਂ 20 ਜਾਂ 30, 40, 50 ਚਾਦਰਾਂ ਜਿੰਨੀਆਂ ਵੀ ਲੈਣੀਆਂ ਹੁੰਦੀਆਂ ਤਾਂ ਉਹਦੇ ਚੋਂ ਅਸੀਂ ਤੁਹਾਨੂੰ ਲੈਸ ਪ੍ਰਾਈਸ ਤੇ ਲਾਵਾਂਗੇ। ਤੇ ਸਾਰੀਆਂ ਦੇ ਨਾਲ ਤੁਹਾਨੂੰ ਕਵਰ ਮਿਲਣਗੇ, ਪਿੱਲੋ ਕਵਰ ਹਰ ਇੱਕ ਚਾਦਰ ਦੇ ਨਾਲ ਹੋਣਗੇ। ਤੇ ਇਸ ਤੋਂ ਬਾਅਦ ਮੈਂ ਇਹਦੇ ਤੁਹਾਨੂੰ ਡਿਜ਼ਾਈਨ ਦਿਖਾ ਦਿੰਦੀ ਹਾਂ ਕੇਰਾਂ। ਇਹਦੇ ਮੈਂ ਤੁਹਾਨੂੰ ਡਿਜ਼ਾਈਨ ਦਿਖਾਉਣੀ ਆ, ਫਿਰ ਆਪਾਂ ਅਗਲੀ ਚਾਦਰ ਖੋਲ ਕੇ ਦਿਖਾਵਾਂਗੇ ਤੁਹਾਨੂੰ।
ਆਹ ਲਓ ਜੀ, ਤੁਸੀਂ ਦੇਖੀ ਜਾਓ, ਇਹਦੇ ਵਿੱਚ ਡਿਜ਼ਾਈਨ ਜਿਹੜੇ ਹੈਗੇ ਨੇ ਮੈਂ ਤੁਹਾਨੂੰ ਸਾਰੇ ਸਿੱਟੀ ਜਾਂਦੀ ਹਾਂ, ਤੁਸੀਂ ਦੇਖੀ ਜਾਓ ਕਿੰਨੇ ਕਿੰਨੇ ਇਹਦੇ ਡਿਜ਼ਾਈਨ। ਆਪਣੇ ਕੋਲੇ 10 ਤੋਂ 15 ਡਿਜ਼ਾਈਨ ਆਏ ਨੇ, ਸਾਰੇ ਡਿਜ਼ਾਈਨ ਬਹੁਤ ਸੋਹਣੇ ਨੇ। ਤੇ ਚਾਦਰ ਤੁਸੀਂ ਸਾਡੇ ਕੋਲ ਜਿੰਨੀ ਮਰਜ਼ੀ ਲੈ ਲਓ, ਖੁੱਲੇ ਸਾਈਜ਼ ਦੀ ਚਾਦਰ ਹੈ ਤੇ ਸਿਰਫ ਰੇਂਜ ਇਹਦੀ 200 ਰੁਪਿਆ ਰਹੂਗੀ। ਤੇ ਆਹ ਲਓ ਜੀ, ਚੈੱਕ ਕਰੀ ਜਾਇਓ ਤੁਸੀਂ, 200 ਰੁਪਏ ਦੀ ਚਾਦਰ ਦੀ ਆਪਣੀ ਸੇਲ ਹੈ ਇਹਦੀ। ਇੱਕ ਨਾਲ ਦੀਆਂ ਤੁਸੀਂ ਸਾਡੇ ਕੋਲੋਂ ਕਿੰਨੀਆਂ ਕਿੰਨੀਆਂ ਚਾਦਰਾਂ ਲੈ ਸਕਦੇ ਹੋ। ਆਹ ਲਓ ਜੀ, ਆਹ ਆਪਾਂ ਡਿਜ਼ਾਈਨ ਖੋਲ ਕੇ ਨਹੀਂ ਦਿਖਾਇਆ, ਡਿਜ਼ਾਈਨ ਬਹੁਤ ਸੋਹਣਾ। ਤੇ ਜਿਹੜੀ ਭੈਣ ਨੇ ਫੋਟੋ ਮੰਗਣੀ ਹੋਵੇ ਉਹਨੂੰ ਆਪਾਂ ਫੋਟੋ ਵੀ ਖੋਲ ਕੇ ਭੇਜ ਦਾਂਗੇ। ਆਹ ਲਓ ਜੀ, ਇਹਦਾ ਸਾਈਜ਼ ਵੀ ਮੈਂ ਤੁਹਾਨੂੰ ਖੋਲ ਕੇ ਦਿਖਾਈ ਦਿੰਨੀ ਆ, ਫਿਰ ਪਤਾ ਲੱਗ ਜਾਂਦਾ, ਮੰਗਾਉਣੀ ਸੌਖੀ ਹੋ ਜਾਂਦੀ ਹੈ। ਲੈ ਫੜਿਓ। ਇਹ ਆਹ ਲਓ ਜੀ, ਇਸ ਦਾ ਡਿਜ਼ਾਈਨ ਵੀ ਆਪਾਂ ਓਪਨ ਕਰਕੇ ਦਿਖਾਈ ਦਿੱਤਾ। ਤੇ ਹਰ ਇੱਕ ਚਾਦਰ ਦੇ ਡਿਜ਼ਾਈਨ ਬਹੁਤ ਸੋਹਣੇ, ਐਨੂੰ ਰੱਖੋ ਮਾੜਾ ਜਿਹਾ, ਡਿਜ਼ਾਈਨ ਦਿਸ ਜਾਂਦਾ। ਆਹ ਲਓ ਜੀ, ਇਹਦਾ ਡਿਜ਼ਾਈਨ ਵੀ ਬਾਕਸ ਵਾਲਾ ਬਹੁਤ ਸੋਹਣਾ ਹੈ ਤੇ ਕਲਰ ਵੀ ਸੋਹਣਾ ਹੈ ਤੇ ਪਿੱਲੋ ਕਵਰ ਹੈ ਇਹਦੇ ਨਾਲ ਹੈਗੀ ਹੈ। ਤੇ ਆਹ ਲਓ ਜੀ, ਆਹ ਡਿਜ਼ਾਈਨ ਮੈਂ ਤੁਹਾਨੂੰ ਖੋਲ ਕੇ ਦਿਖਾਈ ਹੈ। ਹਾਂ, ਆਹ ਵਾਲਾ ਵੀ ਖੋਲ ਕੇ ਦਿਖਾ ਦਿਓ। ਆਹ ਲਓ। ਆਹ ਲਓ ਜੀ, ਆਹ ਡਿਜ਼ਾਈਨ ਵੀ ਚਾਦਰ ਦਾ ਬਹੁਤ ਵਧੀਆ ਹੈ ਤੇ ਹਰ ਇੱਕ ਦੇ ਵਿੱਚ ਤੁਹਾਨੂੰ ਕਲਰ ਮਿਲ ਜਾਣਗੇ ਤੇ ਦੋ ਪਿੱਲੋ ਕਵਰ ਤੁਹਾਨੂੰ ਨਾਲ ਮਿਲਣਗੇ ਤੇ ਸਿਰਫ ਚਾਦਰ ਤੁਹਾਨੂੰ ਆਪਾਂ 200 ਰੁਪਏ ਦਿਆਂਗੇ। ਤੇ ਆਹ ਲਓ ਜੀ, ਬਾਕੀ ਇਹਦੇ ਵਿੱਚ ਕਾਫੀ ਮਾਲ ਮਿਲ ਜੂਗਾ ਤੁਹਾਨੂੰ। ਤੇ ਇੱਕ ਨਾਲ ਦੀਆਂ ਤੁਸੀਂ ਕਿੰਨੀਆਂ ਕਿੰਨੀਆਂ ਚਾਦਰਾਂ ਸਾਡੇ ਕੋਲ ਲੈ ਸਕਦੇ ਹੋਗੇ। ਖੁੱਲੇ ਸਾਈਜ਼ ਦੀ ਚਾਦਰ ਹੈ, ਬੇਸ ਕਾਟਨ ਦਾ ਹੋਊਗਾ ਤੇ ਸਿਰਫ ਚਾਦਰ ਤੁਹਾਨੂੰ 200 ਰੁਪਏ ਦੀ ਦਿਆਂਗੇ ਆਪਾਂ। ਆਹ ਲਓ ਜੀ, ਇੱਕ ਡਿਜ਼ਾਈਨ ਆਪਣੇ ਕੋਲੇ ਅਗਲਾ ਆ ਗਿਆ, ਇਹ ਮੈਂ ਖੋਲ ਕੇ ਦਿਖਾਉਣੀ ਆ। ਅੱਜ ਆਪਾਂ ਸਾਰੀ ਵੀਡੀਓ ਤੁਹਾਨੂੰ ਚਾਦਰਾਂ ਹੀ ਦੇਵਾਂਗੇ। ਚਾਦਰਾਂ ਆਪਣੇ ਕੋਲੇ ਵੈਰਾਈਟੀ ਦੇ ਵਿੱਚ ਆਈਆਂ ਨੇਗੀਆਂ, ਕਾਫੀ ਸਾਰੀ ਵੈਰਾਈਟੀ ਹੈ ਚਾਦਰਾਂ ਦੀ। ਆਹ ਲਓ ਜੀ, ਇੱਕ ਡਿਜ਼ਾਈਨ ਤੁਹਾਨੂੰ ਆਹ ਵਾਲਾ ਮਿਲੂਗਾ ਕਾਫੀ ਸ਼ੇਡ ਦੇ ਵਿੱਚ ਤੇ ਸਾਰਿਆਂ ਦੇ ਰੰਗ ਬਹੁਤੇ ਲਾਈਟ ਨਹੀਂ, ਡਾਰਕ ਜਿਹੇ ਕਲਰ ਨੇਗੇ। ਤੇ ਗਰਮੀ ਦੇ ਵਿੱਚ ਜਿਹੜਾ ਹੈਗਾ ਜਿਵੇਂ ਮੈਲੇ ਮੂਲੇ ਪੈਰ ਲੈ ਕੇ ਬੱਚੇ ਚੜ੍ਹ ਜਾਂਦੇ ਨੇਗੇ, ਕੋਈ ਇਹਦੇ 'ਚ ਤੁਹਾਨੂੰ ਜ਼ਿਆਦਾ ਛੇਤੀ ਛੇਤੀ ਧੋਣ ਦੀ ਲੋੜ ਨਹੀਂ। ਆਹ ਲਓ ਜੀ, ਕਰੋ ਚੈੱਕ। ਆਹ ਲਓ ਜੀ, ਇੱਕ ਇਹਦੇ ਕੋਲੇ ਆ ਗਿਆ, ਆਪਣੇ ਕੋਲੇ ਆ ਗਈ ਹੋਰ ਤਰ੍ਹਾਂ ਦਾ ਡਿਜ਼ਾਈਨ ਆ ਗਿਆ, ਇਹ ਮੈਂ ਤੁਹਾਨੂੰ ਖੋਲ ਕੇ ਦਿਖਾਉਣੀ ਆ।
ਆਹ ਲਓ ਜੀ, ਆਹ ਵੀ ਲਹਿਰੀਆ ਵਾਲਾ ਡਿਜ਼ਾਈਨ ਹੈ, ਬਹੁਤ ਸੋਹਣਾ ਮੋਟਾ ਮੋਟਾ ਫਲਾਰ ਬਣਿਆ ਤੇ ਬਹੁਤ ਹੀ ਪਿਆਰੀ ਚਾਦਰ ਲੱਗਦੀ ਹੈ। ਤੇ ਸਿਰਫ ਰੇਂਜ ਸਾਡੇ ਕੋਲੇ ਰਹੂਗੀ 200 ਰੁਪਏ ਤੇ ਨਾਲ ਪਿੱਲੋ ਕਵਰ ਇਹਦੇ ਦੋ ਹਰ ਇੱਕ ਚਾਦਰ ਦੇ ਹੋਣਗੇ। ਆਹ ਲਓ ਜੀ, ਇਸ ਤੋਂ ਬਾਅਦ ਆਪਣੇ ਕੋਲੇ ਆ ਗਿਆ ਅਗਲਾ ਡਿਜ਼ਾਈਨ। ਅਸੀਂ ਸਾਰੇ ਜਿੰਨੇ ਵੀ ਡਿਜ਼ਾਈਨ ਆਪਣੇ ਕੋਲੇ ਆਪਾਂ ਤੁਹਾਨੂੰ ਸੈਂਪਲ ਦਿਖਾਏ ਨੇ, ਸਾਡੇ ਕੋਲ ਡਿਜ਼ਾਈਨ ਇਹਦੇ 'ਚ ਮਾਲ ਕੁਆਂਟਿਟੀ ਦੇ ਵਿੱਚ ਹੁੰਦਾ ਹੈ, ਇਸ ਕਰਕੇ ਅਸੀਂ ਖੋਲ ਕੇ ਦਿਖਾਉਂਦੇ ਹੁੰਦੇ ਹਾਂ। ਜਿਹੜੀ ਚੀਜ਼ ਅਸੀਂ ਖੋਲ ਕੇ ਦਿਖਾਈ ਹੋਵੇ, ਹਰ ਇੱਕ ਕੋਈ ਸੂਟ ਹੋਵੇ, ਕੋਈ ਵੀ ਚਾਦਰ ਵਗੈਰਾ, ਕੁਛ ਦੁਪੱਟਾ ਹੋਵੇ, ਜਿਹੜੀ ਚੀਜ਼ ਅਸੀਂ ਖੋਲ ਕੇ ਦਿਖਾਉਂਦੇ ਹਾਂ ਉਸ ਦੀ ਡਿਮਾਂਡ ਰਿਪੀਟ ਤੇ ਹੁੰਦੀ ਹੈ ਸਾਡੇ ਕੋਲੇ, ਫਿਰ ਉਹਦੀ ਰਿਪੀਟ ਤੇ ਰਿਪੀਟ ਆਈ ਜਾਂਦੀ ਹੈ, ਕਿਉਂਕਿ ਅਸੀਂ ਸਾਰਾ ਇਸ ਕਰਕੇ ਖੋਲ ਕੇ ਦਿਖਾਉਂਦੇ ਹੁੰਦੇ ਹਾਂ ਵੀ ਜਿਹੜਾ ਡਿਜ਼ਾਈਨ ਨਹੀਂ ਦਿਖਾਇਆ ਉਹ ਰਹਿ ਜਾਂਦਾ। ਆਹ ਲਓ ਜੀ, ਇਹ ਕਾਫੀ ਸ਼ੇਡ ਦੇ ਵਿੱਚ ਹੈ, ਇਹ ਵੀ ਸੋਹਣਾ ਡਿਜ਼ਾਈਨ ਹੈ ਤੇ ਪਿੱਲੋ ਕਵਰ ਆਪਾਂ ਤੁਹਾਨੂੰ ਦੱਸਿਆ ਵੀ ਨਾਲ ਹਰ ਇੱਕ ਚਾਦਰ ਦੇ ਤੁਹਾਨੂੰ ਮਿਲਣਗੇ। ਆਹ ਲਓ ਜੀ, ਇਹ ਮੈਂ ਸਾਰੇ ਤੁਹਾਨੂੰ ਸੈਂਪਲ ਦਿਖਾ ਰਹੀ ਹਾਂ। ਇਸ ਤੋਂ ਬਾਅਦ ਆਪਣੇ ਕੋਲੇ ਆਹ ਡਿਜ਼ਾਈਨ ਤਾਂ ਮੈਂ ਤੁਹਾਨੂੰ ਪਹਿਲੀਆਂ 'ਚ ਹੀ ਖੋਲ ਕੇ ਦਿਖਾਤਾ ਸੀ, ਇਹਦੇ ਵਿੱਚ ਵੀ ਤੁਹਾਨੂੰ ਕਾਫੀ ਸਾਰੀ ਚਾਦਰ ਮਿਲ ਜੂਗੀ। ਆਹ ਲਓ, ਇਹ ਸਾਰੀ ਚਾਦਰ ਜਿਹੜੀ ਆਪਾਂ ਤੁਹਾਨੂੰ 200 ਰੁਪਏ ਦੇ ਵਿੱਚ ਦੇਣੀ ਹੈ। ਆਹ ਲਓ ਜੀ, ਇਹ ਆਪਣੇ ਕੋਲੇ ਆ ਗਿਆ ਅਗਲਾ ਡਿਜ਼ਾਈਨ। ਇਹ ਡਿਜ਼ਾਈਨ ਤਾਂ ਨਹੀਂ ਖੋਲਿਆ ਆਪਾਂ? ਖੋਲਿਆ ਨਹੀਂ ਹਨਾ? ਖੋਲਿਆ ਨਹੀਂ, ਖੋਲਤਾ, ਇਹ ਦਿਖਾਇਆ ਹੋਇਆ। ਆਹ ਲਓ ਜੀ, ਆਹ ਵੀ ਡਿਜ਼ਾਈਨ ਮੈਂ ਤੁਹਾਨੂੰ ਓਪਨ ਕਰਕੇ ਦਿਖਾਤਾ ਸੀਗਾ, ਇਹਦੇ ਵਿੱਚ ਵੀ ਤੁਹਾਨੂੰ ਚਾਦਰਾਂ ਮਿਲ ਜਾਣਗੀਆਂ। ਤੇ ਇਸ ਤੋਂ ਬਾਅਦ ਆਪਣੇ ਕੋਲੇ ਅਗਲੀ ਵੈਰਾਈਟੀ ਆ ਗਈ, ਇਹ ਵੀ ਮੈਂ ਤੁਹਾਨੂੰ ਦਿਖਾਉਣੀ। ਆਹ ਲਓ ਜੀ, ਆਹ ਪਿਓਰ ਕਾਟਨ ਦੀ ਚਾਦਰ ਆਈ ਹੈ ਤੇ ਇਹ ਪਹਿਲੀ ਵਾਰ ਚਾਦਰ ਤੁਸੀਂ ਦੇਖੀ ਹੈ, ਬਹੁਤ ਸੋਹਣੀ ਚਾਦਰ ਹੈ, ਪਿਓਰ ਕਾਟਨ ਦੀ ਹੈ ਤੇ ਵਧੀਆ ਹੈਵੀ ਕੁਆਲਿਟੀ ਦੀ ਚਾਦਰ ਹੈ। ਸਾਈਜ਼ ਮੈਂ ਤੁਹਾਨੂੰ ਖੋਲ ਕੇ ਦਿਖਾਉਣੀ ਹੈ। ਆਹ ਲਓ ਜੀ, ਖੁੱਲੇ ਸਾਈਜ਼ ਦੇ ਨਾਲ ਹੈ, ਪਿਓਰ ਕਾਟਨ ਦੀ ਚਾਦਰ ਹੈ ਤੇ ਇਹਦੇ ਨਾਲ ਵੀ ਆਪਾਂ ਤੁਹਾਨੂੰ ਦੋ ਪਿੱਲੋ ਕਵਰ ਜਿਹੜੇ ਹੈਗੇ ਆ ਨਾਲ ਮਿਲਣਗੇ ਤੇ ਜਿੱਪ ਵਗੈਰਾ ਸਾਰਿਆਂ ਦੇ ਲੱਗੀ ਹੋਊਗੀ। ਤੇ ਬਹੁਤ ਹੀ ਸੋਹਣਾ ਕੱਪੜਾ, ਕਾਂਥਾ ਕਾਟਨ ਦੇ ਵਿੱਚ ਇਹ ਚਾਦਰ ਆਈ ਹੈ। ਇਹਦੀ ਰੇਂਜ ਹੈਗੀ ਹੈ 350 ਰੁਪਿਆ। ਤੇ ਤੁਸੀਂ ਇਹਦੇ 'ਚ ਕਲਰ ਦਿਖਾ ਦਿੰਨੀ ਆ ਮੈਂ ਤੁਹਾਨੂੰ। ਆਹ ਲਓ ਜੀ, ਇਹਦੇ 'ਚ ਇੱਕ ਆਹ ਵਾਲਾ ਕਲਰ ਤੁਹਾਨੂੰ ਮਿਲ ਜੂਗਾ, ਇੱਕ ਮਹਿਰੂਨ ਕਲਰ ਮਿਲ ਜੂਗਾ, ਡਾਰਕ ਮਹਿਰੂਨ ਨਾਭੀ ਜਿਹਾ, ਤੇ ਚੈੱਕ ਵੱਡਾ ਛੋਟਾ ਹੋ ਸਕਦਾ ਇਹਦੇ 'ਚ ਤੇ ਕੁਆਲਿਟੀ ਸੇਮ ਹੀ ਹੋਊਗੀ। ਸਾਰਾ ਜਿਹੜਾ ਇਹਦਾ ਚਾਦਰ ਦਾ ਬੇਸ ਹੋਊਗਾ ਕਾਟਨ ਦਾ ਹੋਊਗਾ। ਆਹ ਲਓ ਜੀ, ਇਹਦੇ ਕਲਰ। ਆਹ ਲਓ ਜੀ, ਆਹ ਇਹਦੇ ਰੰਗ ਡਿਜ਼ਾਈਨ ਹੈ ਵੱਖਰੇ ਵੱਖਰੇ।
ਇਸ ਤੋਂ ਬਾਅਦ ਮੈਂ ਤੁਹਾਨੂੰ ਦਿਖਾਉਣੀ ਆ, ਆਪਣੇ ਕੋਲੇ ਹੈਗੀ ਹੈ ਇਲਾਸਟਿਕ ਵਾਲੀ ਚਾਦਰ, ਜਿਹੜੀ ਆਪਾਂ ਬਹੁਤ ਚਿਰਾਂ ਤੋਂ ਆਪਣੇ ਕੋਲੇ ਸੇਲ ਹੈ। ਆ ਲਓ ਜੀ, ਇਹਦੇ ਇਸ ਤਰ੍ਹਾਂ ਇਲਾਸਟਿਕ ਪਾਈ ਹੁੰਦੀ ਹੈ ਤੇ ਸਾਈਜ਼ ਇਹਦਾ ਖੁੱਲਾ ਹੁੰਦਾ ਹੈ ਤੇ ਤੁਸੀਂ ਇਹਨੂੰ 10 ਇੰਚੀ ਜਿਹੜਾ ਗੱਦਾ ਹੈਗਾ, 10 ਇੰਚੀ ਗੱਦੇ ਤੇ ਚਾਦਰ ਕਵਰ ਕਰ ਸਕਦੀ ਹੈ ਇਹ 10 ਇੰਚੀ ਗੱਦੇ ਨੂੰ। ਤੇ ਇਹਦਾ ਸਾਈਜ਼ ਬਹੁਤ ਹੀ ਸੋਹਣਾ, ਡਿਜ਼ਾਈਨ ਵੀ ਇਹਦੇ ਬਹੁਤ ਸੋਹਣੇ ਆ। ਆ ਲਓ ਜੀ, ਸਾਈਜ਼ ਪੂਰਾ ਖੁੱਲਾ ਹੁੰਦਾ ਹੈ ਤੇ ਬੇਸ ਇਹਦਾ ਕਾਟਨ ਦਾ ਹੁੰਦਾ ਤੇ ਕੱਪੜਾ ਬਹੁਤ ਹੀ ਸੋਹਣਾ ਹੁੰਦਾ ਇਹਦਾ, ਹੈਵੀ ਕੁਆਲਿਟੀ ਦਾ ਕੱਪੜਾ ਹੁੰਦਾ। ਤੇ ਨਾਲ ਇਹਦੇ ਵੀ ਤੁਹਾਨੂੰ ਪਿੱਲੋ ਕਵਰ ਜਿਹੜੇ ਹੈਗੇ ਨੇਗੇ, ਦੋ ਪਿੱਲੋ ਕਵਰ ਜਿਹੜੇ ਮਿਲਣਗੇ। ਆਹ ਲਓ ਜੀ, ਜਿੱਪ ਵਗੈਰਾ ਨਾਲ ਲੱਗੀ ਹੁੰਦੀ ਹੈ, ਬਾਕੀ ਰੈਡੀ ਹੁੰਦਾ ਇਹ ਸਿਰਹਾਣਾ। ਆਹ ਲਓ ਜੀ, ਇਸ ਤੋਂ ਬਾਅਦ ਮੈਂ ਇਹਦੇ ਡਿਜ਼ਾਈਨ ਤੁਹਾਨੂੰ ਦਿਖਾ ਦਿੰਦੀ ਹਾਂ। ਸਾਰੇ ਡਿਜ਼ਾਈਨ ਖੋਲ ਕੇ ਦਿਖਾਉਣ ਲੱਗੀ, ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਜੂਗੀ। ਇਹਦੇ ਤੁਸੀਂ ਡਿਜ਼ਾਈਨ ਦੇਖੀ ਜਾਇਓ। ਮੈਂ ਲਿਫਾਫਿਆਂ 'ਚੋਂ ਇਸ ਕਰਕੇ ਕੱਢਦੀ ਨਹੀਂ ਹੁੰਦੀ ਕਿਉਂਕਿ ਲਿਫਾਫੇ ਦੇ ਵਿੱਚ ਨਾ ਡਿਜ਼ਾਈਨ ਦਾ ਪਤਾ ਨਹੀਂ ਲੱਗਦਾ ਹੈਗਾ ਵੀ ਕਿਹੋ ਜਿਹਾ ਡਿਜ਼ਾਈਨ ਹੈ। ਆਹ ਲਓ ਜੀ, ਇਹਦੇ 'ਚ ਲਾਈਟ ਡਾਰਕ ਕਲਰ ਨੇ ਹੈਗੇ ਨੇਗੇ ਸਾਰੇ, ਤੁਸੀਂ ਕਿਸੇ ਵੀ ਕਿਸਮ ਦਾ ਲੈ ਸਕਦੇ ਹੋਗੇ। ਆਹ ਲਓ ਜੀ, ਇਹ ਸਾਰੇ ਇਲਾਸਟਿਕ ਵਾਲੀ ਚਾਦਰ ਹੈ, ਇਹਦੇ ਨਾਲ ਦੋ ਦੋ ਪਿੱਲੋ ਕਵਰ ਤੁਹਾਨੂੰ ਮਿਲਣਗੇ। ਆਹ ਲਾਈਟ ਜਿਹਾ ਕਲਰ ਆ ਗਿਆ, ਇਹਨੂੰ ਥੱਲੇ ਕਰ ਦਿਓ, ਥੱਲੇ ਕਰ ਦਿਓ ਜਾ ਕੇ। ਆਹ ਲਓ ਜੀ, ਆਹ ਕਲਰ ਬਹੁਤ ਪਿਆਰਾ ਹੈ। ਕਲਰ ਜਿਹੜਾ ਖੋਲੋਗੇ ਨਾ, ਖੋਲੇ ਤੋਂ ਗ੍ਰੇਸਫੁੱਲ ਬਣ ਜਾਂਦਾ, ਬਹੁਤ ਹੀ ਸੋਹਣਾ ਲੱਗਦਾ। ਆਹ ਲਓ ਜੀ, ਖੁੱਲੇ ਸਾਈਜ਼ ਦੇ ਸਿਰਹਾਣੇ ਦੇ ਨਾਲ ਇਹ ਮਿਲਣਗੇ ਤੁਹਾਨੂੰ ਸਾਰੇ ਸਾਈਜ਼। ਆਹ ਲਓ, ਇਸ ਦੇ ਵਿੱਚ ਵੀ ਜਿਹੜਾ ਆਪਣਾ 200 ਵਾਲੀ ਚਾਦਰ ਦੇ ਵਿੱਚ ਹੈ, ਉਹ ਡਿਜ਼ਾਈਨ ਸੇਮ ਕਾਟਨ ਬੇਸ ਦੇ ਕੱਪੜੇ ਤੇ ਵੀ ਆ ਗਿਆ। ਇਹ ਵੀ ਇਲਾਸਟਿਕ ਵਾਲਾ ਡਿਜ਼ਾਈਨ ਹੈ। ਆਹ ਲਓ ਜੀ, ਆਹ ਮਹਿਰੂਨ ਕਲਰ ਦੀ ਚਾਦਰ ਆ ਗਈ। ਆਹ ਲਓ ਜੀ, ਬਾਕੀ ਮੈਂ ਤੁਹਾਨੂੰ ਇਹ ਦਿਖਾ ਦਿੰਦੀ ਆ ਚਾਦਰਾਂ ਸਾਰੀਆਂ ਇਹ ਜਿਹੜੀਆਂ ਹੈਗੀਆਂ ਇਲਾਸਟਿਕ ਵਾਲੀਆਂ। ਇੱਕ ਮੈਂ ਡਿਜ਼ਾਈਨ ਤੁਹਾਨੂੰ ਹੋਰ ਖੋਲ ਕੇ ਦਿਖਾਉਣੀ ਆ। ਆਹ ਲਓ ਜੀ, ਖੁੱਲੇ ਸਾਈਜ਼ ਦੇ ਨਾਲ ਹੈ, 10 ਇੰਚੀ ਗੱਦੇ ਤੇ ਚੜੂਗੀ ਤੇ ਪੂਰਾ ਵੱਡਾ ਸਾਈਜ਼ ਹੁੰਦਾ ਇਹਦਾ ਚਾਦਰ ਦਾ। ਐ ਨਹੀਂ ਵੀ ਤੁਹਾਡੀ ਜਿਹੜਾ ਗੱਦਾ ਹੈਗਾ ਇਹਨੂੰ ਕਵਰ ਨਾ ਕਰੇ, ਤੇ ਪਿੱਲੋ ਕਵਰ ਇਹਨਾਂ ਦੇ ਨਾਲ ਹੁੰਦੇ ਨੇਗੇ। ਆਹ ਲਓ ਜੀ, ਬਾਕੀ ਤੁਸੀਂ ਸਾਡੇ ਕੋਲੋਂ ਕਿੰਨੇ ਹੀ ਚਾਦਰਾਂ ਦੇ ਵਿੱਚ ਮਾਲ ਲੈ ਸਕਦੇ ਹੋਗੇ। ਆਹ ਤਾਂ ਚਾਦਰ 200 ਵਾਲੀ ਹੈ ਵਿੱਚ, ਦੇਖੀ ਕੱਪੜੇ ਤੋਂ ਪਤਾ ਲੱਗ ਜਾਂਦਾ ਚੱਕਣ। ਆਹ ਲਓ ਜੀ, ਇਹ ਸਾਰੇ ਡਿਜ਼ਾਈਨ ਮੈਂ ਤੁਹਾਨੂੰ ਅੱਜ ਚਾਦਰਾਂ ਦਿਖਾਤੇ ਨੇ। ਇਹ ਇਲਾਸਟਿਕ ਵਾਲੀਆਂ ਚਾਦਰਾਂ ਨੇਗੀਆਂ ਤੇ ਇਹ ਆਪਣੇ ਕੋਲੇ ਬਹੁਤ ਸਾਰੀ ਇਹਨਾਂ ਦੀ ਸੇਲ ਹੈ। ਇਸ ਤੋਂ ਬਾਅਦ ਮੇਰੇ ਕੋਲੇ ਆ ਗਈ ਬਜਾਜ ਵਾਲੀ ਚਾਦਰ। ਆਹ ਲਓ ਜੀ, ਜਿਹੜੀ ਆਹ ਚਾਦਰ ਹੁੰਦੀ ਹੈ, ਇਹਦਾ ਇੱਕਦਮ ਤੁਹਾਨੂੰ ਸਾਈਜ਼ ਖੋਲ ਕੇ ਦਿਖਾਉਣੀ ਆ। ਇਹ ਚਾਦਰ ਹੁੰਦੀ ਹੈ ਕਿੰਗ ਸਾਈਜ਼ ਦੀ, ਤੇ ਜੇ ਤੁਸੀਂ ਬਾਹਰਲੀ ਕੰਟਰੀ ਫੋਰਨ ਭੇਜਣੀ ਹੈ ਜਾਂ ਕਿਤੇ ਵੀ ਤੁਸੀਂ ਚਾਦਰ ਇਹ ਭੇਜਣੀ ਹੈ, ਇਹ ਚਾਦਰ ਵਧੀਆ ਕੁਆਲਿਟੀ ਦੀ ਹੈ, ਪਿਓਰ ਕਾਟਨ ਦਾ ਬੇਸ ਹੁੰਦਾ ਇਹਦਾ ਜਮਾ 100%। ਤੇ ਇਹ ਪਿੱਕਾਂ ਵਾਲੇ ਹੁੰਦੇ ਨੇ ਸਾਰੇ, ਜਿਹੜੇ ਇਹਦੇ ਡਿਜ਼ਾਈਨ ਨੇ ਨਾ ਪਿੱਕਾਂ ਵਾਲੇ ਹੁੰਦੇ ਨੇ। ਇਹਦੀ ਮੈਂ ਚਾਦਰ ਤੁਹਾਨੂੰ ਖੋਲ ਕੇ ਦਿਖਾਉਣੀ ਹੈ ਇੱਕ। ਇਹ ਗਰਮੀ ਦੇ ਵਿੱਚ ਬਹੁਤ ਹੀ ਠੰਡੀ ਫੀਲ ਕਰਦੀ ਹੈ ਚਾਦਰ ਇਹ। ਆ ਲਓ ਜੀ, ਇਹ ਸਾਰੀਆਂ ਜਿਵੇਂ ਆਪਾਂ ਦਾਜ ਵਰੀ ਦੇ ਵਿੱਚ ਕੁੜੀਆਂ ਨੂੰ ਕਾਟਨ ਬੇਸ ਦੀਆਂ ਚਾਦਰਾਂ ਦੇਣੀਆਂ ਹੁੰਦੀਆਂ, ਹੁਣ ਪੜ੍ਹਿਆ ਲਿਖਿਆ ਕਸਟਮਰ ਆ, ਸਾਰਾ ਬੇਸ ਕਾਟਨ ਦਾ ਭਾਲਦਾ ਵੀ ਓਰੀਜਨਲ ਬੇਸ ਹੋਵੇ ਤੇ ਵਧੀਆ ਕੁਆਲਿਟੀ ਦੀ ਚਾਦਰ ਹੋਵੇ। ਇਹ ਵਾਲਾ ਸਾਰਾ ਸਟੱਫ ਉਸ ਵਾਸਤੇ ਹੈ, ਜਾਂ ਮੇਰੇ ਕੋਲੇ ਇਹ ਵਾਲੇ ਕਸਟਮਰ ਲੈਂਦੇ ਨੇ ਜਿਹੜੇ ਫੋਰਨ ਕੰਟਰੀਆਂ ਦੇ ਵਿੱਚ ਬੱਚੇ ਨੇ, ਉਹਨਾਂ ਵਾਸਤੇ ਕਾਟਨ ਦੀਆਂ ਚਾਦਰਾਂ ਭੇਜਦੇ ਨੇ, ਉਹ ਵਾਲੀ ਚਾਦਰ ਹੈਗੀ ਆ ਇਹ। ਨਾਲ ਖੁੱਲੇ ਪਿੱਲੋ ਕਵਰ ਹੋਣਗੇ। ਇਹਦੇ ਮੈਂ ਤੁਹਾਨੂੰ ਰੰਗ ਦਿਖਾ ਦਿੰਨੀ ਆ, ਮੇਰੇ ਕੋਲੇ ਰੰਗ ਇਹਦੇ ਚ ਕਾਫੀ ਆਏ ਨੇਗੇ। ਆਹ ਲਓ ਜੀ, ਇੱਕ ਡਿਜ਼ਾਈਨ ਆ ਹੈ, ਇਹਨਾਂ ਦੇ ਡਿਜ਼ਾਈਨ ਸੋਹਣੇ ਆ, ਤੁਸੀਂ ਐਂ ਚੈੱਕ ਕਰੀ ਜਾਇਓ। ਆਨਲਾਈਨ ਤੁਸੀਂ ਚਾਦਰ ਮੰਗਾਉਣੀ ਹੈ, ਤੁਸੀਂ ਮੰਗਾ ਲਿਓ। ਆਹ ਮੇਰੇ ਕੋਲੇ ਆ ਗਈ ਬਜਾਜ ਦਾ। ਬਜਾਜ ਦਾ ਵੀ ਮੈਂ ਤੁਹਾਨੂੰ ਸਟੱਫ ਦਿਖਾ ਦਿੰਨੀ ਆ। ਬਜਾਜ ਦਾ ਵੀ ਓਰੀਜਨਲ ਹੁੰਦਾ। ਅਸੀਂ ਤਾਂ ਚਾਦਰ ਹਮੇਸ਼ਾ ਘਰੇ ਆਹ ਯੂਜ਼ ਕਰਦੇ ਹੁੰਦੇ ਆ। ਸਾਡੇ ਬੈੱਡ ਦੇ ਉੱਤੇ ਹਮੇਸ਼ਾ ਕਾਟਨ ਬੇਸ ਦੀ ਆਹ ਜਿਹੜੀ ਬਜਾਜ ਦੀ ਚਾਦਰ ਹੈ, ਸਾਨੂੰ ਬਹੁਤ ਹੀ ਪਸੰਦ ਹੈ। ਆਹ ਲਓ ਜੀ, ਕਿਉਂਕਿ ਇਹਦਾ ਸਾਈਜ਼ ਕਿੰਗ ਸਾਈਜ਼ ਦੀ ਇਹ ਚਾਦਰ ਹੁੰਦੀ ਹੈ ਤੇ ਬੇਸ ਇਹਦਾ ਕਾਟਨ ਦਾ ਹੁੰਦਾ ਤੇ ਡਿਜ਼ਾਈਨ ਇਹਦੇ ਵੱਖਰੇ ਜਿਹੇ ਹੁੰਦੇ ਨੇ। ਤੇ ਇਹਨਾਂ ਨਾਲ ਵੀ ਪਿੱਲੋ ਕਵਰ ਹੋਣਗੇ। ਇਹ ਜਿਹੜੇ ਪਿੱਲੋ ਕਵਰ ਹੁੰਦੇ ਨੇ, ਜਿੱਪ ਵਾਲੇ ਨਹੀਂ ਹੁੰਦੇ, ਇਹਨਾਂ ਦੇ ਜਿੱਪ ਨਹੀਂ ਲੱਗੀ ਹੁੰਦੀ, ਤੁਹਾਨੂੰ ਹੁੱਕ ਲਾਉਣੀ ਪਊਗੀ। ਇਸ ਟਾਈਪ ਤੇ ਇਹ ਹੁੰਦੇ ਨੇਗੇ, ਇਸ ਟਾਈਪ ਤੇ ਇਹ ਹੁੰਦਾ ਪਿੱਲੋ ਕਵਰ। ਇਹ ਸਾਰਾ ਬੇਸ ਕਾਟਨ ਦਾ ਹੋਊਗਾ। ਇਹਦੇ ਵੀ ਮੈਂ ਤੁਹਾਨੂੰ ਕਲਰ ਦਿਖਾ ਦਿੰਨੀ ਆ ਸਾਰੇ ਡਿਜ਼ਾਈਨ ਦਾ, ਕਿਉਂ ਵੱਖਰੇ ਵੱਖਰੇ ਡਿਜ਼ਾਈਨ ਹੁੰਦੇ ਨੇ। ਇਹਨੂੰ ਆਪਾਂ ਖੋਲਾਂਗੇ ਤਾਂ ਫਿਰ ਬਹੁਤੀ ਇਹਦੀ ਗ੍ਰੇਸ ਨਹੀਂ ਰਹਿੰਦੀ ਬਾਅਦ ਦੇ ਵਿੱਚ। ਤੁਸੀਂ ਐਂ ਡਿਜ਼ਾਈਨ ਚੈੱਕ ਕਰੀ ਜਾਇਓ। ਆਹ ਲਓ ਜੀ, 100% ਕਾਟਨ ਦੀ ਚਾਦਰ ਹੋਊਗੀ ਇਹ। ਆਹ ਲਓ ਜੀ, ਇਹਦੇ 'ਚ ਮੈਂ ਤੁਹਾਨੂੰ ਬੈੱਡ ਸ਼ੀਟ ਵੀ ਦੇਵਾਂਗੀ, ਬੈੱਡ ਵਾਲੇ ਚਾਦਰਾਂ ਵੀ ਤੁਹਾਨੂੰ ਮਿਲਣਗੀਆਂ ਤੇ ਇਹਦੇ ਵਿੱਚ ਆਪਾਂ ਤੁਹਾਨੂੰ ਦੀਵਾਨ ਬੈੱਡ ਦੀ ਚਾਦਰ ਵੀ ਮਿਲ ਜੂਗੀ। ਆਹ ਲਓ ਜੀ, ਇਹ ਸਾਰੀਆਂ ਜਿਹੜੀਆਂ ਬੈੱਡ ਸ਼ੀਟ ਨੇ, ਇਹ ਬੈੱਡਾਂ ਵਾਲੀਆਂ ਨੇਗੀਆਂ ਚਾਦਰਾਂ। ਤੇ ਇਸ ਤੋਂ ਬਾਅਦ ਆਹ ਸਟੱਫ ਜਿਹੜਾ ਆ ਗਿਆ ਇਹਦਾ, ਇਹ ਸਟੱਫ ਆ ਗਿਆ ਇਹਦਾ ਆਪਣਾ ਦੀਵਾਨ ਬੈੱਡ ਦਾ। ਇਹ ਸਾਰੀਆਂ ਜਿਹੜੀਆਂ ਚਾਦਰਾਂ ਦੀਵਾਨ ਬੈੱਡ ਦੀਆਂ ਨੇ। ਇੱਕ ਪੀਸ ਮੈਂ ਤੁਹਾਨੂੰ ਖੋਲ ਕੇ ਦਿਖਾਉਂਗੀ ਇਹਨਾਂ ਦੇ ਵਿੱਚ। ਇਹਨੂੰ ਥੱਲੇ ਲਾ ਲਓ, ਇਹਨੂੰ ਥੱਲੇ ਲਾ ਲਓ। ਆਹ ਲਓ ਜੀ, ਇਹ ਵਾਲਾ ਸਾਰਾ ਬਜਾਜ ਦਾ ਸਟੱਫ ਹੈ, ਕਾਟਨ ਬੇਸ ਦਾ ਚਾਦਰ। ਇਹਦੇ 'ਚ ਬਜਾਜ 'ਚ ਵੀ ਕਈ ਵੈਰਾਈਟੀਆਂ ਆਉਂਦੀਆਂ ਨੇ, ਸਸਤੀ ਵੈਰਾਈਟੀ ਵੀ ਆਉਂਦੀ ਹੈ। ਇਹ ਕੁਆਲਿਟੀ ਵਧੀਆ ਚਾਦਰ ਹੈ, ਵਧੀਆ ਕੁਆਲਿਟੀ ਦੀ ਚਾਦਰ ਹੈ ਇਹ। ਆਹ ਲਓ ਜੀ, ਇੱਕ ਮੈਂ ਤੁਹਾਨੂੰ ਦੀਵਾਨ ਬੈੱਡ ਦੀ ਚਾਦਰ ਖੋਲ ਕੇ ਓਪਨ ਕਰਕੇ ਦਿਖਾ ਦਿੰਨੀ ਆ। ਆਹ ਸਰਾਣਾ ਤਾਂ ਦੂਜੀ ਚਾਦਰ ਦਾ ਪਿਆ ਇਹਦੇ ਨਾਲ। ਇਹ ਆਪਾਂ ਮੰਜਿਆਂ ਤੇ ਵੀ ਯੂਜ਼ ਕਰ ਸਕਦੇ ਹਾਂ ਤੇ ਵੈਸੇ ਦੀਵਾਨ ਬੈੱਡ ਦੀ ਚਾਦਰ ਕਹੀ ਜਾਂਦੀ ਇਹਨੂੰ। ਇਹਦਾ ਸਾਈਜ਼ ਬਹੁਤ ਵਧੀਆ ਹੁੰਦਾ ਤੇ ਬੇਸ ਸਾਰਾ ਕਾਟਨ ਦਾ ਹੋਊਗਾ। ਆਹ ਲਓ ਜੀ, ਇਹ ਸਿੰਗਲ ਪੀਸ ਹੁੰਦਾ ਹੈ। ਇਹਦੇ 'ਚ ਇੱਕ ਪੈਕਟ ਦੇ ਵੀ ਦੋ ਚਾਦਰਾਂ ਤੇ ਦੋ ਪਿੱਲੋ ਕਵਰ ਹੁੰਦੇ ਆ। ਤੁਸੀਂ ਜੋੜਾ ਵੀ ਲੈ ਸਕਦੇ ਹੋ ਤੇ ਸਿੰਗਲ ਕਰਕੇ ਵੀ ਲੈ ਸਕਦੇ ਹੋ। ਇਹ ਮੇਰੇ ਕੋਲੇ ਇਹ ਜਿਹੜੀ ਇਹ ਵਾਲੀ ਚਾਦਰ ਹੈ ਨਾ, ਆਰਮੀ ਵਾਲੇ ਵੀਰ ਬਹੁਤ ਪਸੰਦ ਕਰਦੇ ਆ ਤੇ ਆਰਮੀ ਵਾਲੇ ਵੀਰ ਮੇਰੇ ਕੋਲੋਂ ਇਹ ਚਾਦਰਾਂ ਜਿਹੜੀਆਂ ਬੈੱਡ ਸ਼ੀਟ ਦੀਆਂ ਕਾਟਨ ਦੀਆਂ ਹੁੰਦੀਆਂ ਨੇ, ਬਜਾਜ ਦੀਆਂ, ਇਹ ਬਹੁਤ ਹੀ ਲੈ ਕੇ ਜਾਂਦੇ ਨੇਗੇ। ਇਸ ਤੋਂ ਬਾਅਦ ਮੈਂ ਜਾਂਦੀ ਜਾਂਦੀ ਤੁਹਾਨੂੰ ਇੱਕ ਚੀਜ਼ ਹੋਰ ਦਿਖਾ ਦਿਆਂ, ਇੱਧਰ ਦੀ ਆਈਂ ਕਮਲ। ਆਹ ਲਓ ਜੀ, ਮੇਰੇ ਕੋਲੇ ਆਇਆ ਦੁਪੱਟਾ। ਮੈਂ ਤੁਹਾਨੂੰ ਦੁਪੱਟੇ ਦਿਖਾ ਦਿੰਨੀ ਆ। ਇਹ ਮੇਰੇ ਕੋਲ ਕਟਿੰਗ ਕਰਨ ਵਾਲੀ ਪਈ ਹੈ ਤੇ ਦੁਪੱਟਾ ਤੁਸੀਂ ਦੇਖ ਸਕਦੇ ਹੋਗੇ।
ਇਹ ਚੈੱਕ ਵਾਲਾ ਦੁਪੱਟਾ ਆਇਆ। ਇਸ ਤੋਂ ਬਾਅਦ ਮੇਰੇ ਕੋਲੇ ਦੁਪੱਟਾ ਆਇਆ ਓਰੀਜਨਲ ਟੈਬੀ ਦਾ ਦੁਪੱਟਾ ਆ ਗਿਆ ਲਾਈਨਿੰਗ। ਆਹ ਦੇਖ ਸਕਦੇ ਹੋ ਤੁਸੀਂ ਡਿਜ਼ਾਈਨ ਦੁਪੱਟੇ ਦੇ, ਬਹੁਤ ਹੀ ਸੋਹਣੇ ਦੁਪੱਟੇ। ਇਹਨਾਂ ਦੀ ਬਸ ਕਟਿੰਗ ਮੇਰੀ ਕਰਨ ਵਾਲੀ, ਇਸ ਤੋਂ ਬਾਅਦ ਮੈਂ ਇਹਦੀ ਕਟਿੰਗ ਕਰੂੰਗੀ। ਆਹ ਲਓ ਜੀ, ਇੱਕ ਆ ਗਿਆ ਕੋਟੇ ਡੋਰੀਏ ਦਾ, ਤੇ ਇਸ ਤੋਂ ਬਾਅਦ ਇੱਕ ਦੁਪੱਟਾ ਮੇਰੇ ਕੋਲੇ ਹੋਰ ਆਇਆ, ਮੈਂ ਤੁਹਾਨੂੰ ਉਹ ਵੀ ਦਿਖਾਉਣੀ ਆ। ਇਹ ਆ ਲਓ ਜੀ, ਇਹ ਦੁਪੱਟਾ ਜਿਹੜਾ ਹੈਗਾ ਚੈੱਕ ਵਾਲਾ ਦੁਪੱਟਾ ਹੈ, ਚੈੱਕ ਵਾਲਾ ਡੱਬੀ ਵਾਲਾ। ਤੇ ਸਾਰੇ ਮੇਰੇ ਕੋਲ ਓਰੀਜਨਲ ਦੁਪੱਟੇ ਹੁੰਦੇ ਆ। ਇਸ ਤੋਂ ਬਾਅਦ ਮੇਰੇ ਕੋਲ ਬਿਮਲ ਦਾ ਦੁਪੱਟਾ, ਬੈਡਸਨ ਦਾ ਦੁਪੱਟਾ, ਪਿਓਰ ਦੇ ਵਿੱਚ ਤਾਂ ਮੇਰੇ ਕੋਲ ਕਾਫੀ ਵੈਰਾਈਟੀ ਹੁੰਦੀ ਹੈ ਦੁਪੱਟਿਆਂ ਦੀ। ਤੇ ਜਿਹੜਾ ਹੁਣ ਮੈਂ ਤੁਹਾਨੂੰ ਲਾਈਨਿੰਗ ਵਾਲੀ ਦਿਖਾਈ ਹੈ, ਆਹ ਵਾਲਾ ਦੁਪੱਟਾ ਕੋਟੇ ਡੋਰੀ ਦੇ ਲਾਈਨਿੰਗ ਵਾਲਾ, ਇਹਦੇ 'ਚ ਤੁਹਾਨੂੰ ਚੈੱਕ ਵੀ ਮਿਲ ਜੂਗਾ, ਕਿਉਂ ਉਹਦੀ ਮੇਰੀ ਕਟਿੰਗ ਹੋਈ ਪਈ ਹੈ। ਇਹ ਸਾਰੇ ਦੁਪੱਟਿਆਂ ਦੀ ਮੇਰੀ ਕਟਿੰਗ ਕਰਨ ਵਾਲੀ ਹੈ। ਇਹ ਸੀਗੀ ਆਪਣੀ ਅੱਜ ਦੀ ਵੀਡੀਓ ਤੇ ਮੈਂ ਸੋਹਣੀਆਂ ਸੋਹਣੀਆਂ ਵੈਰਾਈਟੀਆਂ ਤੁਹਾਨੂੰ ਦਿਖਾਈਆਂ। ਨਵੇਂ ਚੈਨਲ ਤੇ ਆਉਣ ਵਾਲੇ ਭੈਣ ਭਰਾਵਾਂ ਨੂੰ ਬੇਨਤੀ ਹੈ ਕਿ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਕਿਉਂਕਿ ਸੋਹਣੀਆਂ ਸੋਹਣੀਆਂ ਵੈਰਾਈਟੀਆਂ ਤੇ ਇੱਕ ਲੇਟੈਸਟ ਜਿਹੇ ਡਿਜ਼ਾਈਨ ਤੁਹਾਨੂੰ ਗੁਰੂ ਨਾਨਕ ਵਾਲਿਆਂ ਨੂੰ ਮਿਲਦੇ ਆ ਪਿੰਡ Maisar khana ਦੇ ਵਿੱਚੋਂ। ਤੇ ਜਦੋਂ ਵੀ ਤੁਸੀਂ ਆਪਣੀ ਸ਼ਾਪ ਤੇ ਆਉਣਾ, ਆਪਾਂ ਇੱਕ ਨੰਬਰ ਜ਼ਰੂਰ ਦਿੰਦੇ ਹੁੰਦੇ ਹਾਂ ਫੋਨ ਤੇ, ਤੁਸੀਂ ਸਾਨੂੰ ਫੋਨ ਕਰ ਦੇਣਾ, ਅਸੀਂ ਤੁਹਾਨੂੰ ਅੱਡੇ ਤੋਂ ਆ ਕੇ ਲੈ ਜਾਂਦੇ ਹਾਂ। ਕਿਉਂਕਿ ਜਦੋਂ ਵੀ ਕਈ ਭੈਣ ਭਰਾ ਦੂਰ ਪੈ ਜਾਂਦੀ ਹੈ, ਸਾਡੀ ਦੁਕਾਨ 5 ਮਿੰਟਾਂ ਦਾ ਰਸਤਾ ਪੈ ਜਾਂਦਾ, ਤੇ ਇੰਨੀ ਗਰਮੀ ਦੇ ਵਿੱਚ ਤੁਰ ਕੇ ਆਉਣਾ ਵੀ ਔਖਾ ਹੈ। ਅਸੀਂ ਤੁਹਾਨੂੰ ਅੱਡੇ ਤੋਂ ਲੈ ਲਾਂਗੇ, ਤੁਸੀਂ ਸਾਨੂੰ ਇੱਕ ਵਾਰੀ ਫੋਨ ਕਰਿਓ। ਇਹ ਸੀਗੀ ਅੱਜ ਦੀ ਵੀਡੀਓ। ਧੰਨਵਾਦ ਜੀ ਸਾਰਿਆਂ ਦਾ, ਸਤਿ ਸ਼੍ਰੀ ਅਕਾਲ।